ਅੱਜ ਅਸੀਂ ਦਰਸ਼ਨ ਕਰਨ ਜਾਂਦੇ ਹਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ, ਪੰਚਮ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ, ਜਿਨ੍ਹਾਂ ਦਾ ਕਿ ਸ਼ਹੀਦੀ ਪੁਰਬ ਅੱਜ tarn taran darbar sahib ਵਿਖੇ ਬੜੇ ਹੀ ਜੋਸ਼ ਤੇ ਜਲਾਲ ਦੇ ਨਾਲ ਮਨਾਇਆ ਜਾ ਰਿਹਾ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਸੰਗਤ ਦਾ ਭਾਰੀ ਇਕੱਠ ਇੱਥੇ ਇਕੱਠਾ ਹੋ ਰਿਹਾ ਹੈ ਤੇ ਗੁਰੂ ਕੇ ਘਰ ਨਤਮਸਤਕ ਹੋਣ ਵਾਸਤੇ ਜੋ ਸੰਗਤਾਂ ਇੱਥੇ ਪਹੁੰਚ ਜਾ ਰਹੀਆਂ ਨੇ। ਤੇ ਥਾਂ ਥਾਂ ਤੇ ਅੱਜ ਜੋ ਛਬੀਲਾਂ ਲਗਾਈਆਂ ਜਾ ਰਹੀਆਂ ਨੇ। ਸਾਹਮਣੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਰਬਾਰ ਸਾਹਿਬ ਦੀ ਇਮਾਰਤ ਹੈ ਜੋ ਕਿਸ ਤਰ੍ਹਾਂ ਜੋ ਲਿਸ਼ ਚਮਕਦੀ ਹੋਈ ਦਿਖਾਈ ਦੇ ਰਹੀ ਹੈ ਤੇ ਥਾਂ ਥਾਂ ਤੇ ਛਬੀਲਾਂ ਲਗਾਈਆਂ ਜਾ ਰਹੀਆਂ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਸ ਸਾਈਡ ਦੇ ਉੱਤੇ ਸੰਗਤ ਹੈ ਜੋ ਪ੍ਰਸ਼ਾਦ ਲੈ ਕੇ ਜੋ ਛਬੀਲ ਲੱਗੀ ਹੋਈ ਹੈ, ਉਧਰਲੇ ਪਾਸੇ ਜਲ ਛਕ ਰਹੀਆਂ ਨੇ। ਤੇ ਜੇ ਇਹ ਸ਼ਹੀਦੀ ਪੁਰਬ ਹੈ ਗੁਰੂ ਅਰਜਨ ਦੇਵ ਸਾਹਿਬ ਜੀ ਦਾ, ਇਹ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹੀਦੀ ਯਾਦ ਦੇ ਵਿੱਚ ਲਗਾਇਆ ਜਾਂਦਾ ਹੈ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ, ਜਿਸ ਨੂੰ ਕਿ ਜਹਾਂਗੀਰ ਬਾਦਸ਼ਾਹ ਨੇ ਸ਼ਹੀਦ ਕਰਵਾ ਦਿੱਤਾ ਸੀ। ਸ਼ਹੀਦ ਕਿਉਂ ਕਰਵਾ ਦਿੱਤਾ ਸੀ, ਇਤਿਹਾਸਕ ਕਾਰਨ ਨੇ ਕਈ, ਸੋ ਉਹ ਵੀ ਆਪਾਂ ਗੱਲਾਂ ਸਾਂਝੀਆਂ ਕਰਾਂਗੇ। ਸੋ ਚੱਲਦੇ ਹਾਂ ਤੁਹਾਨੂੰ ਅੱਗੇ ਲੈ ਕੇ ਦਰਬਾਰ ਸਾਹਿਬ ਦੇ ਸਰੋਵਰ ਵਾਲੀ ਸਾਈਡ, ਜੇ ਉੱਧਰ ਵੀ ਛਬੀਲ ਲੱਗੀ ਹੋਈ ਹੈ ਤੇ ਸੁਖਮਨੀ ਸਾਹਿਬ ਦੇ ਪਾਠ ਚੱਲ ਰਹੇ ਨੇ। ਤੇ ਹੌਲੀ ਹੌਲੀ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਜੋ ਪਿਛਲੇ ਵਾਲੀ ਸਾਈਡ ਹੈ, ਉੱਧਰ ਪਾਸੇ ਸਰੋਵਰ ਹੈ। ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਸੰਗਤ ਜੋ ਗੁਰੂ ਘਰ ਦੇ ਵਿੱਚ ਆ ਕੇ ਨਤਮਸਤਕ ਹੋ ਰਹੀ ਹੈ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀ ਹੈ। ਸੋ ਬੇਨਤੀ ਹੈ ਕਿ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਸਾਧ ਸੰਗਤ ਜੀ, ਤਾਂ ਜੋ ਦੂਰ ਦੁਰੇਡੇ ਰਹਿਣ ਵਾਲੀਆਂ ਜੋ ਸੰਗਤਾਂ ਹੈ ਜੋ ਦਰਬਾਰ ਸਾਹਿਬ ਤਰਨਤਾਰਨ ਨਹੀਂ ਪਹੁੰਚ ਸਕਦੀਆਂ, ਉਹ ਇਸ ਜਗ੍ਹਾ ਦੇ ਉੱਪਰ ਨਹੀਂ ਪਹੁੰਚ ਸਕਦੀਆਂ ਜੋ ਸੰਗਤਾਂ, ਉਹ ਇਸ ਸਥਾਨ ਦੇ ਦਰਸ਼ਨ ਕਰ ਸਕਣ। ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ ਕਿ ਇਸ ਸਾਈਡ ਤੇ ਜੋ ਦੀਵਾਨ ਹਾਲ ਹੈ, ਸਾਹਮਣੇ ਮਹਾਰਾਜ ਦਾ ਪ੍ਰਕਾਸ਼ ਹੋ ਰਿਹਾ ਹੈ, ਗੁਰੂ ਅਰਜਨ ਦੇਵ ਸਾਹਿਬ ਜੀ ਦੀ ਤਸਵੀਰ ਜੋ ਇੱਕ ਬੈਨਰ ਲੱਗਾ ਹੋਇਆ ਹੈ ਤੁਹਾਨੂੰ ਸਾਹਮਣੇ ਦਿਖਾਈ ਦੇ ਰਿਹਾ ਹੋਵੇਗਾ। ਤੇ ਥੋੜ੍ਹਾ ਆਪਾਂ ਨਜ਼ਦੀਕ ਜਾਵਾਂਗੇ ਤੇ ਤੁਸੀਂ ਆਵਾਜ਼ ਨਹੀਂ ਫਿਰ ਸੁਣ ਸਕਦੇ, ਇਸ ਕਰਕੇ ਥੋੜ੍ਹਾ ਆਪਾਂ ਦੂਰ ਹੀ ਰਵਾਂਗੇ। ਤੇ ਸਾਹਮਣੇ ਕੋਸ਼ਿਸ਼ ਕਰਾਂਗੇ ਕਿ ਥੋੜ੍ਹਾ ਜ਼ੂਮ ਕਰਕੇ ਤੁਹਾਨੂੰ ਦਿਖਾਇਆ ਜਾ ਸਕੇ ਜੋ ਇਸ ਜਗ੍ਹਾ ਦੇ ਉੱਪਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਵੱਲੋਂ ਅੱਜ ਕੀਰਤਨ ਦਾ ਪ੍ਰੋਗਰਾਮ ਵੀ ਇੱਥੇ ਚੱਲ ਰਿਹਾ ਤੇ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਕਿਸ ਤਰ੍ਹਾਂ ਇਹ ਥੋੜ੍ਹੀ ਦੇਰ ਵਾਸਤੇ ਥੋੜ੍ਹਾ ਨੇੜਿਓਂ ਦਿਖਾਇਆ ਜਾ ਸਕੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਇਸ ਜਗ੍ਹਾ ਦੇ ਉੱਪਰ ਵੀ ਜੋ ਸੰਗਤ ਹੈ ਉਹ ਇਕੱਠੀ ਹੋ ਰਹੀ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਮਹਾਰਾਜ ਦਾ ਪ੍ਰਕਾਸ਼ ਚੱਲ ਰਿਹਾ ਹੈ। ਹੁਣੇ ਹੁਣੇ ਸੁਖਮਨੀ ਸਾਹਿਬ ਦੇ ਜੋ ਪਾਠ ਸੀ ਉਹਨਾਂ ਦੇ ਭੋਗ ਪਏ ਨੇ ਅਤੇ ਸ਼ਬਦ ਕੀਰਤਨ ਦਾ ਪ੍ਰੋਗਰਾਮ ਹੋ ਰਿਹਾ ਹੈ। ਤੇ ਸਾਹਮਣੇ ਤੁਸੀਂ ਇਸ ਜਗ੍ਹਾ ਦੇ ਉੱਪਰ ਜੋ ਇਹ ਬੜੀ ਪੁਰਾਤਨ ਹੀ ਇਸ ਜਗ੍ਹਾ ਦੇ ਉੱਪਰ ਜੋ ਛਬੀਲ ਦਾ ਜੋ ਇਸ ਇਸ ਜਗ੍ਹਾ ਦੇ ਉੱਪਰ ਜੋ ਕੰਡਕਟ ਕੀਤਾ ਜਾਂਦਾ ਸੇਵਾਦਾਰਾਂ ਵੱਲੋਂ ਜੋ ਪ੍ਰੋਗਰਾਮ ਹੈ ਉਹ ਚੱਲ ਰਿਹਾ ਇਸ ਜਗ੍ਹਾ ਦੇ ਉੱਤੇ ਵੀ। ਇਸ ਜਗ੍ਹਾ ਦੇ ਉੱਪਰ ਵੇਖ ਲਿਆ, ਹੁਣ ਤੁਹਾਨੂੰ ਸਾਹਮਣੇ ਦਰਸ਼ਨ ਕਰਵਾਉਂਦੇ ਹਾਂ ਉਸ ਜਗ੍ਹਾ ਦੇ ਜਿਸ ਜਗ੍ਹਾ ਦੇ ਉੱਪਰ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਇਸ ਦੁਨੀਆ ਦਾ ਸਭ ਤੋਂ ਵੱਡਾ ਜੋ ਸ- ਸਰੋਵਰ ਸੀ ਉਹ ਤਾਮੀਰ ਕਰਵਾਇਆ ਸੀਗਾ। ਜੀ ਹਾਂ, ਤਕਰੀਬਨ ਸਤਾਈ ਕਿੱਲਿਆਂ ਦੇ ਵਿੱਚ ਇਹ ਜੋ ਸਰੋਵਰ ਹੈ, ਜੋ ਗੁਰੂ ਘਰ ਦਾ ਸਰੋਵਰ ਹੈ, ਸਤਾਈ ਕਿੱਲਿਆਂ ਦੇ ਵਿੱਚ ਹੈ। ਇਹ ਜੋ ਸਰੋਵਰ ਤੁਹਾਨੂੰ ਸਾਹਮਣੇ ਦਿਖਾਈ ਦੇ ਰਿਹਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਬਹੁਤ ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਹੈ ਜੋ ਤੁਹਾਨੂੰ ਇਸ ਜਗ੍ਹਾ ਦੇ ਉੱਪਰ ਦਿਖਾਈ ਦੇ ਰਿਹਾ ਹੈ। ਸੋ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਜੀ ਤੇ ਇਹ ਸਾਹਮਣੇ ਤੁਹਾਨੂੰ ਗੁਰਦੁਆਰਾ ਮੰਜੀ ਸਾਹਿਬ ਜੋ ਦਿਖਾਈ ਦੇ ਦੇ ਰਿਹਾ ਹੈ। ਜਦੋਂ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਚੁਗਲੀ ਮਾਰਨ ਵਾਲੇ ਚੰਦੂ ਨੂੰ ਫੜ ਲਿਆ ਸੀ ਤੇ ਇਸੇ ਜਗ੍ਹਾ ਦੇ ਉੱਪਰ ਹੀ ਆਣ ਕੇ ਜਦੋਂ ਗੁਰਦੁਆਰਾ ਮੰਜੀ ਸਾਹਿਬ ਤੁਹਾਨੂੰ ਦਿਖਾਈ ਦੇ ਰਿਹਾ, ਇਸੇ ਜਗ੍ਹਾ ਦੇ ਉੱਪਰ ਹੀ ਜੋ ਚੰਦੂ ਸੀਗਾ, ਚੰਦੂ ਪਾਪੀ, ਉਸ ਨੂੰ ਇਸੇ ਜਗ੍ਹਾ ਦੇ ਉੱਪਰ ਹੀ ਲਿਆ ਕੇ ਬੰਨ੍ਹਿਆ ਸੀ, ਰਾਤ ਨੂੰ ਰੱਖਿਆ ਸੀ। ਤੇ ਸਾਹਮਣੇ ਤੁਹਾਨੂੰ ਜੋ ਦਿਖਾਈ ਦੇ ਰਿਹਾ ਹੈ, ਇਹ ਜੋ ਮਨਾਰਾ ਦਿਖਾਈ ਦੇ ਰਿਹਾ, ਬੁੰਗਾ ਦਿਖਾਈ ਦੇ ਰਿਹਾ, ਇਹ ਵੀ ਮਹਾਰਾਜਾ ਨੌਨਿਹਾਲ ਸਿੰਘ ਵੱਲੋਂ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਪੁੱਤਰ ਸਨ, ਉਹਨਾਂ ਦੇ ਵੱਲੋਂ ਤਾਮੀਲ ਕਰਵਾਇਆ ਗਿਆ ਸੀ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਵੱਲੋਂ ਪੂਰੀ ਸੇਵਾ ਚੱਲ ਰਹੀ ਹੈ, ਸੰਗਤ ਦੇ ਸੇਵਾਦਾਰਾਂ ਵੱਲੋਂ। ਸੋ ਸੰਗਤ ਦੂਰ ਦਰਾਡਿਆਂ ਤੋਂ ਪਹੁੰਚ ਰਹੀ ਹੈ। ਇੱਥੇ ਕੋਈ ਗਰਮੀ ਦਾ ਕੋਈ ਅਸਰ ਨਹੀਂ ਹੈ ਸੰਗਤ ਦੇ ਉੱਤੇ। ਜਿੰਨਾ ਵੀ ਸੰਗਤਾਂ ਨੇ ਇਸ ਜਗ੍ਹਾ ਦੇ ਉੱਪਰ ਪਹੁੰਚਣਾ ਹੈ, ਉਹ ਪਹੁੰਚ ਰਹੇ ਨੇ। ਸੋ ਬੇਨਤੀ ਹੈ ਕਿ ਵੀਡੀਓ ਨੂੰ ਅੱਗੇ ਤੋਂ ਅੱਗੇ ਲਾਈਵ ਜੋ ਚੱਲ ਰਹੀ ਹੈ, ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜਾਂ ਤਾਂ ਜੋ ਸੰਗਤ ਜੋ ਇਸ ਜਗ੍ਹਾ ਦੇ ਉੱਪਰ ਆ ਕੇ ਦਰਸ਼ਨ ਨਹੀਂ ਕਰ ਸਕੀ ਜਾਂ ਕਿਸੇ ਕਾਰਨ ਕਰਕੇ ਦੂਰ ਦੁਰੇਡੇ ਬੈਠੀ ਹੈ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਬੇਨਤੀ ਹੈ ਕਿ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਤੁਸੀਂ। ਤੇ ਸਾਹਮਣੇ ਤੁਸੀਂ ਦੇਖ ਸਕਦੇ ਜੇ ਕਿ ਇਮਾਰਤ ਗੁਰੂ ਘਰ ਦੀ ਜੋ ਸਾਹਮਣੇ ਦਰਬਾਰ ਸਾਹਿਬ ਦਿਖਾਈ ਦੇ ਰਿਹਾ ਹੋਵੇਗਾ। ਨਿਸ਼ਾਨ ਸਾਹਿਬ ਦੀ ਵੀ ਹੁਣੇ ਥੋੜ੍ਹਾ ਦੇਰ ਪਹਿਲਾਂ ਜੋ ਸੇਵਾ ਹੋ ਕੇ ਹਟੀ ਹੈ। ਸੋ ਜੋ ਸਾਹਮਣੇ ਤੁਹਾਨੂੰ ਦਰਸ਼ਨੀ ਡਿਉਢੀ ਵੀ ਦਿਖਾਈ ਦੇ ਰਹੀ ਹੈ ਗੁਰੂ ਘਰ ਦੀ, ਉਸ ਨੂੰ ਵੀ ਥੋੜ੍ਹੀ ਦੇਰ ਪਹਿਲਾਂ ਹੀ ਜੋ ਇਸ ਜਗ੍ਹਾ ਦੇ ਉੱਪਰ ਜੋ ਸੇਵਾ ਚੱਲਦੀ ਰਹੀ ਹੈ ਤੇ ਇਸ ਜਗ੍ਹਾ ਦੇ ਉੱਪਰ ਤਿਆਰੀ ਕਰਵਾ ਰਹੀ ਹੈ। ਹਾਲੇ ਵੀ ਜਿਹੜਾ ਕੰਸਟਰਕਸ਼ਨ ਦਾ ਕੰਮ ਇਸ ਜਗ੍ਹਾ ਦੇ ਉੱਪਰ ਚੱਲ ਰਿਹਾ ਹੈ ਸੰਗਤ ਦੇ ਵੱਲੋਂ। ਸੋ ਵੀਡੀਓ ਨੂੰ ਤੁਸੀਂ ਹੌਲੀ ਹੌਲੀ ਜੋ ਹੈ ਚੱਲਦੀ ਰਹੇਗੀ, ਇਸੇ ਤਰ੍ਹਾਂ ਹੀ ਅੱਗੇ ਤੋਂ ਅੱਗੇ ਤੁਹਾਨੂੰ ਦਰਸ਼ਨ ਕਰਾਏ ਜਾਣਗੇ। ਸੋ ਥੋੜ੍ਹਾ ਧੁੱਪ ਜ਼ਿਆਦਾ ਹੁੰਦਾ ਕਾਰਨ ਜੋ ਕੈਮਰੇ ਦੀ ਸਕਰੀਨ ਹੈ ਉਹ ਪੂਰੀ ਤਰ੍ਹਾਂ ਕਲੀਅਰ ਜੋ ਹੋ ਸਕਦਾ ਤੁਹਾਨੂੰ ਥੋੜ੍ਹੀ।
ਕਹਿੰਦਾ ਨਹੀਂ ਮੰਨੋਗੇ ਤੇ
ਤੇ ਸਾਧ ਸੰਗਤ ਜੀ, ਇਹ ਹੈ ਗੁਰਦੁਆਰਾ ਸਾਹਿਬ ਜੋ tarn taran darbar sahib ਦੇ ਮੇਨ ਬਾਹਰ ਵਾਲੀ ਜੋ ਚੜ੍ਹਦੇ ਸਾਈਡ ਵਾਲੀ ਦਰਸ਼ਨੀ ਡਿਉਢੀ ਹੈ, ਉੱਥੇ ਵੀ ਜੋ ਗੁਰੂ ਘਰ ਦੇ ਸੇਵਾਦਾਰ ਨੇ ਉਹਨਾਂ ਵੱਲੋਂ ਖਾਸ ਤਰੀਕੇ ਦੇ ਨਾਲ ਜੋ ਛਬੀਲ ਦੇ ਪ੍ਰੋਗਰਾਮ ਦੀ ਜੋ ਤਿਆਰੀ ਕੀਤੀ ਗਈ ਹੈ।
ਕਰਨਾ ਨਹੀਂ ਕਰਨਾ, ਪਰ ਇਹ ਗੱਲ ਨਹੀਂ ਬਣਨੀ ਕਹਿਣੀ ਸਤਾਵਾਂ। ਤੇ ਪਿਆਰਿਓ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤੱਤੀ ਤਵੀ ਤੇ ਬਿਠਾਤਾ, ਥੱਲੇ ਅੱਗ ਮਾਰ ਮਾਰ ਬਰੈ,
ਜੋ ਜੋ ਸੰਗਤ ਆਵੇਗੀ ਇੱਥੇ ਭੀੜ ਹੌਲੀ ਹੌਲੀ ਵੱਧਦੀ ਜਾਵੇਗੀ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਇੰਨੀ ਬਾਹਲੀ ਹਾਲੇ ਸੰਗਤ ਇੱਥੇ ਹੈ ਨਹੀਂ, ਤੇ ਪਰ ਹੌਲੀ ਹੌਲੀ ਜੋ ਸੰਗਤ ਦਾ ਇਕੱਠ ਹੈ ਉਹ ਵੱਧ ਰਿਹਾ ਹੈ ਸਮੇਂ ਦੇ ਨਾਲ ਨਾਲ।
ਅੱਖਾਂ 'ਚ ਅੱਥਰੂ ਆ ਗਏ। ਤੱਤੀ ਤਵੀ ਤੇ ਲੋਹੇ ਦਾ ਮਾਲਕ ਕੱਪੜਾ ਲਾ ਕੇ ਤੱਤੀ ਰੇਤ, ਤੱਤੀ ਲੋਹ ਤੇ ਬੈਠੇ ਨੇ ਗੁਰੂ ਅਰਜਨ।
ਸਾਹਮਣੇ ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ ਜੋ ਸਾਹਮਣੇ ਸੰਗਤ ਹੌਲੀ ਹੌਲੀ ਇਸ ਜਗ੍ਹਾ ਦੇ ਉੱਪਰ ਇਕੱਠੀ ਹੋ ਰਹੀ ਹੈ।
ਤੱਤੀ ਰੇਤ ਜੋ ਸੀਸ ਤੇ ਪਈ ਜਾਂਦੀ, ਸਾਰੇ ਜੱਗੇ
ਸੋ ਆਸ ਕਰਦੇ ਹਾਂ ਕਿ ਅੱਗੇ ਤੋਂ ਅੱਗੇ ਵੀਡੀਓ ਤੁਸੀਂ ਸ਼ੇਅਰ ਕਰੋਗੇ ਤੇ ਜੋ ਨਹੀਂ ਦਰਸ਼ਨ ਕਰ ਸਕੇ ਇਸ ਜਗ੍ਹਾ ਦੇ ਉੱਤੇ, ਇਸ ਗੁਰੂ ਘਰ ਅਰਜਨ ਦੇਵ ਸਾਹਿਬ ਜੀ ਦੇ ਸਥਾਨ ਦੇ ਉੱਤੇ, ਤੇ ਉਹ ਵੀ ਦਰਸ਼ਨ ਕਰ ਸਕਣ, ਗੁਰੂ ਘਰ ਦੇ ਦੀਦਾਰੇ ਕਰ ਸਕਣ। ਸੋ ਵੀਡੀਓ ਤੁਹਾਨੂੰ ਲੈ ਕੇ ਜਾਵਾਂਗੇ ਕੁਝ ਦੇਰ ਲਈ ਅੰਦਰ, ਜਿੱਥੇ ਕਿ ਕਥਾ ਚੱਲ ਰਹੀ ਹੈ ਤੇ।